ਇਹਦੇ ਤੇ ਮੈਂ ਬੈਠੂੰਗਾ, ਇਹਦੇ ਤੋਂ ਤੀ ਨਿਕਲੂਗੀ।
ਇਹ ਕਹਿੰਦਾ ਮੈਨੂੰ ਵੀ ਚਾਹ ਪਿਆ। ਪੁੱਛ, ਚਾਹ ਪੀਊਗਾ ਘੁੱਟ ਕ?
ਹੈ ਚਾਹ ਪੀਊਂਗਾ ਘੁੱਟ ਕੇ।
ਅੱਜ ਲੁੱਕ ਬੜੀ ਕਮਾਲ ਦੀ ਬਣਾਈ ਹੈ ਤੁਸੀਂ।
ਲੁੱਕ ਤੇ ਮੈਡਮ ਇਹ ਉਵੇਂ ਵੀ ਤਿਆਰ ਹੁੰਦੇ ਰਹੀਦਾ ਹੈ।
ਅੱਛਾ।
ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੋਈ ਵੀ ਹੈ ਬੱਦਲਵਾਈ, ਖਵਾਵਾਂਗੇ ਅੱਜ ਫਿਰ ਬੱਦਲਵਾਈ ਦੀ ਖੁਸ਼ੀ ਦੇ ਵਿੱਚ, ਮੀਂਹ ਦੀ ਖੁਸ਼ੀ ਦੇ ਵਿੱਚ ਗਰਮ ਗਰਮ ਪੂੜੀਆਂ ਬਣਾਈਆਂ ਬੇਬੇ ਦੀ ਨੂੰਹ ਨੇ। ਆਜੋ ਫਿਰ ਦਿਖਾਉਂਦੇ ਆ ਰੈਸਪੀ ਕਿਵੇਂ ਤੇ ਕੀ ਕੀ ਵਿੱਚ ਪਾ ਕੇ ਤਿਆਰ ਕੀਤੀਆਂ। ਪਹਿਲਾਂ ਦਿਖਾਵਾਂਗੇ ਤੁਹਾਨੂੰ ਸਬਜ਼ੀ ਬਣਦੀ ਤੇ ਫਿਰ ਦਿਖਾਵਾਂਗੇ ਪੂੜੀਆਂ। ਸਭ ਤੋਂ ਪਹਿਲਾਂ ਤੇਲ ਗਰਮ ਕਰ ਲੈਣਾ। ਤੇਲ ਜਦੋਂ ਗਰਮ ਹੋ ਗਿਆ, ਉਹਦੇ ਵਿੱਚ ਪਾ ਲੈਣੇ ਆ ਆਲੂ ਕੱਟ ਕੇ ਤੇ ਨਾਲ ਪਾ ਲੈਣਾ ਜੀਰਾ, ਉਹਨੂੰ ਚੰਗੀ ਤਰ੍ਹਾਂ ਭੁੰਨਣਾ। ਫਿਰ ਉਸ ਤੋਂ ਬਾਅਦ ਮਸਾਲੇ ਜਿਹੜੇ ਆਪਣੇ ਪੀਸੇ ਵੇ ਹੁੰਦੇ ਆ ਘਰੇ ਆਮ, ਉਹ ਵਿੱਚ ਪਾ ਲੈਣਾ ਤੇ ਉਸ ਤੋਂ ਬਾਅਦ ਪਾ ਲੈਣੇ ਆ ਨੂਣ ਮਿਰਚ। ਫਿਰ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਤਾਂ ਕਿ ਜਿਹੜੇ ਆਲੂ ਆ ਉਹ ਥੱਲੇ ਨਾ ਲੱਗ ਜਾਣ। ਉਸ ਤੋਂ ਬਾਅਦ ਆਪਾਂ ਤੜਕਾ ਕੱਟ ਲੈਣਾ, ਬਰੀਕ ਬਰੀਕ ਗੰਢੇ ਮਿਕਸ ਕਰ ਲੈਣਾ ਚਾਹੇ ਮਿਕਸੀ ਦੇ ਵਿੱਚ, ਉਹਦਾ ਫਿਰ ਤੜਕਾ ਲਾਉਣਾ। ਫਿਰ ਵਿੱਚ ਸੱਟ ਲੈਣੇ ਆ ਛੋਲੇ, ਚਿੱਟੇ ਛੋਲੇ ਜਿਹੜੇ ਆਪਣੇ ਭਿਉਂਤੇ ਹੁੰਦੇ ਆ ਪਾਣੀ ਦੇ ਵਿੱਚ ਐਨ। ਫਿਰ ਇਹਨਾਂ ਨੂੰ ਤੜਕਾ ਤੁੜਕਾ ਲਾ ਕੇ ਸਬਜ਼ੀ ਤਿਆਰ। ਉਦੋਂ ਬਾਅਦ ਆ ਗਈਆਂ ਜੀ ਪੂੜੀਆਂ। ਗਰਮ ਤੇਲ ਲੈ ਲੈਣਾ, ਐਨ ਚੰਗੀ ਤਰ੍ਹਾਂ ਗਰਮ ਕਰਕੇ ਦੇਖੋ ਫਿਰ ਮੂੰਹ ਦੇ ਵਿੱਚ ਆਉਂਦਾ ਨਾ ਪਾਣੀ। ਆ ਜਾਓ ਫਿਰ ਜਿਹਨੇ ਖਾਣੀ ਹੈ ਗਰਮ ਗਰਮ ਪੂੜੀ ਤੇ ਨਾਲ ਛੋਲਿਆਂ ਦੀ ਸਬਜ਼ੀ। ਵਾਹ ਜੀ ਵਾਹ, ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ, ਆਏ ਹਾਏ ਹਾਏ। ਇਹ ਗੱਦੀ ਕਿੱਥੇ ਲੈ ਕੇ ਜਾਣੀ ਆ ਹੁਣ ਬੇਬੀ ਨੇ? ਉਹ ਤੁਹਾਡੀ, ਉਹ ਤਾਂ ਇੰਨੀ ਭਾਰੀ ਆ, ਤੂੰ ਚੱਕ ਲਈ।
ਬਿਲਾ। ਹਾਂ।
ਉਹ ਤੁਹਾਡੀ ਦੀ, ਉਹ ਬਸ ਟੁੱਟ ਜੂ, ਟੁੱਟ ਜੂ, ਉਹ ਟੁੱਟ ਜੂ, ਟੁੱਟ ਜੂ, ਟੁੱਟ ਜਾਣੀ ਆ, ਟੁੱਟ ਜਾਣੀ ਆ ਇਹ।
ਮਾਮਾ, ਇਹ ਪਾਣੀ ਨਹੀਂ, ਇਹ ਬਹੁਤ ਮੇਰੇ ਤੋਂ ਇਹ ਆਈ ਸਿੱਧਾ ਹੋ ਜਾਂਦੇ ਆ, ਇਹਦਾ ਸਿੱਧਾ ਫੁੱਟੇ ਦਿੰਦਾ।
ਹੂੰ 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 ਸ਼ੀਸ਼ਾ ਫੁੱਟ ਗਿਆ।
ਆ ਦੇਖੇ, ਇਹਦਾ ਫੁੱਟ ਗਿਆ, ਦੇਖੋ।
ਉਹ ਤੇਰੀ ਦੀ, ਸ਼ੀਸ਼ਾ ਹੀ ਤੋੜਤਾ ਤੂੰ ਤਾਂ ਬੈਂਤਲੀ ਦਾ।
ਆ ਬੇਲਾ ਵੀ ਤੋੜਦਾ।
ਕਿਹਨੇ?
ਬੇਲਾ ਨੇ।
ਹੂੰ, ਤੂੰ ਤੁਹਾਡਾ ਝੂਠਿਆ।
ਨੇ ਆਏ ਉੱਪਰ ਉਧਰ।
ਹਾਂ।
ਇਹਨੇ ਉਧਰ।
ਹਾਂ। ਹਾਂ।
ਆ ਇਹਨੇ ਚਲਾ ਕੇ ਮਾਰੇ ਉਧਰ।
ਕਿਹਨੇ?
ਬੇਲਾ ਨੇ।
ਬੇਲਾ ਕਿੱਥੇ ਚਲਾ ਲੈਂਦੀ ਐ ਇਹਨੂੰ?
ਹਾਂ, ਆਪੇ ਚਲਾ ਲੈਂਦੀ ਆ।
ਕੌਣ?
ਆ ਦੇਖੋ।
ਹਾਂ, ਤੂੰ ਚਲਾ ਇਹਨੂੰ ਵਿੱਚ ਬਹਿ ਕੇ।
ਇਹ ਆਏ ਚਲਾ ਲੈਂਦੀ ਆ।
ਇਹ ਕਿਵੇਂ ਖੁੱਲਦੀ ਐ? ਉਹ ਨਾ ਤੂੰ ਦੀ ਦੀ।
ਇਹ ਤਾਂ ਇਹ ਵੀ ਖੁੱਲ ਲੈਂਦੀ ਆ।
ਇਹ ਚੱਕ, ਚੱਲ ਬਈ ਬਾਗਾ। ਬੇਬੀ ਗਿੱਲੀ ਤਾਂ ਨਹੀਂ ਗੱਦੀ?
ਨਹੀਂ।
ਉਹ ਲੈ ਅਰੇ।
ਇਹਦਾ ਹਾਲ ਮਾਮਾ।
ਹਾਂ।
ਦੇਖੋ।
ਹਾਂ।
ਇਹਦਾ ਪਿੱਛੇ ਗੇੜੇ ਵੀ ਆ।
ਹਾਂ, ਗੇਅਰ ਵੀ ਆ ਇਹਦੇ ਚ।
ਹਾਂ।
ਹਾਂ।
ਆ ਦੇਖੋ।
ਹਾਂ, ਚੱਲ।
ਚੱਲਦੀ ਤਾਂ ਹੈ ਨਹੀਂ।
ਇਹ ਆਈ ਵੀ ਚੱਲ ਦਿੰਦੀ ਆ।
ਉਹ ਚੱਲਦੀ ਤਾਂ ਹੈ ਨਹੀਂ ਹੁਣ ਇਹ। ਉਹ ਹੈਂ,
ਇਹਦੇ ਬੈਟਰੀ ਖਤਮ ਹੋ ਗਈ, ਬੈਟਰੀ ਖਤਮ ਹੋ ਗਈ।
ਬੈਟਰੀ ਖਤਮ ਹੋ ਗਈ। ਜਾ ਯਾਰ, ਫੇਰ ਕਾਹਦੀ ਗੱਡੀ ਆ?
ਮੇਰੀ ਮੇਰੀ
ਹਾਂ, ਇਹ ਤਾਂ ਬੈਟਰੀ ਤਾਂ ਮੁੱਕ ਗਈ ਇਹਦੀ, ਹੁਣ ਚਾਰਜ ਕਿਵੇਂ ਹੋਊਗੀ?
ਹਾਂ, ਉਹ ਦੇਖੋ ਮੇਰਾ ਕਿੱਥੇ ਬੈ
ਉਹ ਲੋ ਬਿੱਲਾ ਆ ਗਿਆ, ਉਹ ਲੋ ਬਿੱਲਾ ਕੌਣ ਦੇਖਿਆ? ਬਿੱਲੇ ਨੇ ਡਰ ਜਾਣਾ, ਹਾਰਨ ਨਾ ਮਾਰ, ਉਹਨੇ ਡਰ ਕੇ ਭੱਜ ਜਾਣਾ।
ਕਿਉਂ
ਬੇਲਾ।
ਮਾਮਾ?
ਹੂੰ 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 ਐਂ ਖੋਲਦੀ ਆ ਇਹ?
ਆ ਦੇਖੋ, ਆ ਦੇਖੋ। ਹਾਂ, ਆਈ ਖੁੱਲ ਦਿੰਦੇ।
ਖੋਲ ਉਹਦਾ ਉਹ ਤੇੜੀ ਦੀ ਟੁੱਟ ਜੇ ਨੀ ਆ।
ਆ ਦੇਖੋ, ਮੇਰਾ ਸੀਤਾ ਵੀ ਭੰਨ ਗਿਆ
ਇਹ ਕਿਹਨੇ ਭੰਨਤਾ ਯਾਰ?
ਬੇਲਾ ਨੇ।
ਲੋ
ਆਈ ਇਹਨੇ ਆਈ ਚੱਕ ਲੈਂਦੇ ਸੀਗਾ, ਇਹਨੇ ਉਧਰ ਉੱਪਰ ਜਾ ਕੇ
ਕਿਵੇਂ ਕਿਵੇਂ? ਹਾਂ
ਆਏ ਇਹਨੇ ਛਿਲਕੇ ਬੜ ਕੇ ਮੇਰੇ ਮਾਰੇ ਤਾਂ ਸੀਗਾ ਉਹਨੇ, ਉਹਨੂੰ ਗੱਡੀ ਦੇ ਉੱਥੇ ਚਲਾ ਕੇ ਮਾਰੇ ਉਹਨੇ।
ਹਾਂ, ਗੱਡੀ ਨੇ ਚਲਾ ਕੇ ਮਾਰਿਆ।
ਹਾਂ, ਉਹ ਦੂਰ ਉੱਧਰ ਮਾਰੇ ਗੁਆਂਢੀ ਦੇ ਇੱਕ ਵਾਰ, ਗੁਆਂਢੀ ਦੇ ਘਰ।
ਅੱਛਾ ਠੀਕ ਹੈਂ, ਗੁਆਂਢੀਆਂ ਦੇ।
ਹਾਂ,
ਠੀਕ ਆ।
ਉੱਥੇ ਮਾਰੇ।
ਆ ਹੁਣ ਤੂੰ ਕੀ ਕਰਦਾ ਮਾਮਾ?
ਹੁਣ ਮੈਂ ਹੁਣ ਮੈਂ ਬਾਹਰ ਚਲਾਉਣਾ।
ਇੱਥੋਂ ਕੱਢ ਹੱਥ ਚਿੱਤੜਾ ਤੋਂ। ਹਾਂ, ਬਾਈਕ ਚਲਾ ਲਾ ਹੁਣ। ਓਲਾ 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 ਓਲਾ, ਇਹ ਇਹ ਉੱਠ ਰਹੀ ਜੀ, ਉੱਠੀ ਛਾ ਟੁੱਟ ਜੂਦਾ। ਜਾ ਉੱਤੇ ਬਹਿ ਰੇ,
ਮਮਾ, ਮੇਰੇ ਇਹਦੇ ਤੇ
ਚਲਾ ਹੁਣ। ਆਓ ਦੇ ਕਿਉਂ ਦੇਖਿਆ?
ਆ ਦੇਖੋ, ਮੇਰੀ ਇਹ ਵੀ ਗੰਦੀ ਹੋ ਗਈ ਪਿਛਲੇ ਵੀ।
ਚੱਲ ਹੁਣ ਬਹਿ ਜਾ ਇੱਥੇ, ਬਹਿ ਜਾ ਯਾਰ।
ਆ ਦੇਖੋ
ਉਹ ਬਹਿ ਜਾ, ਝੂਟਾ ਦਮਾ।
ਮਾਮਾ, ਇੱਕ
ਹਾਂ, ਉਹ ਉਹ ਚੱਲ ਆ ਜਾ ਯਾਰ,
ਕਿੱਥੇ?
ਇਹਦੇ ਬਹਿ ਜਾ ਉੱਤੇ।
ਆ ਦੇਖੋ ਮਾਮਾ, ਇਹਦੇ ਲਾਈਟਾਂ ਵੀ ਜਗ।
ਹਾਂ, ਇਹਨੂੰ ਚਾ ਹੁਣ। ਚੱਲੀਆਂ ਤਾਂ ਹੈ ਨਹੀਂ।
ਆ ਦੇਖੋ, ਆ ਦੇਖੋ ਮਾਮਾ।
ਕਿੱਥੇ ਆ ਉਹ? ਹਾਂ ਡੇ, ਅੱਛਾ ਲਾਈਟਾਂ ਜਗਦੀਆਂ।
ਹਾਂ
ਠੀਕ ਆ, ਚਲੋ ਜੀ।
ਮਾਮਾ, ਦੇਖ ਇਧਰ, ਦੇਖ ਮਾਮਾ ਇੱਧਰ।
ਹੂੰ ਉਹ ਹਾਂ, ਜਗ ਪਈਆਂ ਰੇ। ਟੁਡੂ ਕੁਟੂ
ਬੜਾ ਦੇ ਕੁੜੇ ਦਾ
ਅੱਜ ਘਾਹ ਕੱਟ ਦਈਏ ਆਪਾਂ।
ਕਾਕਾ ਕਰਦੀ ਹੈ।
ਵੱਡਾ ਹੋ ਗਿਆ ਨਾ, ਫੁੱਲ ਨਿਕਲਿਆ ਘਾਹ ਚ।
ਕਬੂਲ ਦਾ ਨਿਕਲਿਆ।
ਉਹ ਦੇਖ ਕਿੱਦਾਂ ਵੱਡਾ, ਉਹਦੇ ਸ਼ੌਕ ਕਿੰਨੇ ਲੱਗੇ ਓਏ, ਉਹਦੇ ਸ਼ੇਪ ਕਿੰਨੇ ਲੱਗੇ ਓਏ।
ਹਾਂ ਇਹਨੂੰ। ਹਾਂ, ਇਹ ਤਾਂ ਮੰਨੇ ਨੇ, ਇਹ ਮੰਨੇ ਆਪੇ ਦਿੱਤੇ ਗਏ ਉੱਪਰੋਂ, ਆਪੇ ਦਿੱਤੇ ਗਏ।
ਹਾਂ, ਆ ਥੱਲੇ ਥੱਲੇ ਵੀ ਡਿੱਗੇ ਪਏ ਆ ਓਏ। ਹੈਂ, ਆਪ ਹੀ ਦਿੱਬ ਗਏ।
ਹਾਂ ਮਾਮਾ, ਤੂੰ ਵੀ ਆ ਜਾ।
ਉਹ ਨਹੀਂ, ਇਹਦੇ ਕਰੰਟ ਵੱਜਦਾ ਅੱਜ।
ਹਾਂ,
ਅੱਜ ਕਰੰਟ ਮਾਰਦੀ ਆ ਟਰੈਂਪੋਲੀਨ, ਆ ਜਾ ਲੈਣ ਦੇ, ਉਹ ਮਾਰਦੀ ਆ।
ਨਹੀਂ ਮਾਮਾ, ਇਹ ਕਿਉਂ ਇੱਥੇ ਛਪਾਇਆ? ਇਹ ਨੂੰ ਕੀ ਅੱਛਾ ਇਹ ਕਿਉਂ ਮਾਮੇ?
ਟੁਰੂ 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 ਟੁਰੂ। ਉਹ ਹਜੇ ਲੁੱਕ ਜਾ ਤੂੰ, ਰੋਟੀ ਖਾਧੀ ਵੀ ਆ, ਉਲਟੀ ਆ ਜੂ।
ਨਹੀਂ ਨਹੀਂ ਆਂਦੀ ਉਲਟੀ।
ਲਾ ਹਾਂ, ਆਹੋ ਲੈ।
ਠੀਕ ਹੈ ਮਾਮਾ।
ਹਾਂ
ਮਾਮਾ, ਉਹ ਮੇਰਾ ਸੂਟ ਬੜਾ ਪਤਾ ਨਹੀਂ।
ਹਾਂ, ਲਾ ਮੈਂ ਤਾਂ ਚਾਹ ਪੀਣਾ ਯਾਰ,
ਮਾਮਾ, ਦਾਦਾ ਦਾ ਕਿੱਥੇ ਆ?
ਤੂੰ ਪੀ ਲਈ? ਉਹ ਲੈ, ਤੂੰ ਪੀਣੀ ਆ ਘੁੱਟ ਕ?
ਕਿੱਥੇ ਆ?
ਪੀਣੀ ਆ ਤੂੰ?
ਕਿੱਥੇ ਪਈ ਆ?
ਆ ਜਾ ਤੈਨੂੰ ਦਿੰਨਾ।
ਨਹੀਂ ਮਾਮਾ, ਨਹੀਂ ਮਾਮਾ, ਇਹ
ਹੂੰ, ਇਹ ਕੀ ਆ? ਇਹ ਕੀ ਕਰਦੀ ਆ ਓਏ?
ਇਹ ਕਾ ਕੱਟਣ ਨੂੰ।
ਘਾਹ ਕੱਟਣ ਨੂੰ?
ਹਾਂ, ਆ ਦੇਖੋ, ਇਧਰ ਨੂੰ ਆਏ ਕੱਟ ਦੇ ਆ ਅਮਰੀਕਾ।
ਕੱਟ ਕੇ ਖਾ। ਆਹ ਦੇ ਬੇਲਾ ਆ ਗਿਆ।
ਤੇ ਮੇਰਾ ਬੇਲਾ ਇਹਦਾ ਖਾਦਾ ਹੈ।
ਉਹ ਲੈ ਖਾਊਗਾ ਉਹ, ਇਹ ਤਾਂ ਇਹ ਤਾਂ ਖਾਊਗਾ ਇਹਨੂੰ।
ਬੇਲਾ ਬੇਲਾ,
ਹਲਾ ਹਲਾ, ਆ ਗਿਆ ਮੇਰੇ ਕੋਲੇ ਆ ਗਿਆ। ਆਹ ਹਾਂ ਓਏ,
ਇਹਨੂੰ ਮੈਂ ਪਰ ਲੈ ਤੇ ਹਾਂ
ਟੁੱਟ ਗਿਆ ਸ਼ੀਸ਼ਾ।
ਹਾਂ, ਟੁੱਟ ਗਿਆ ਸੀਗਾ,
ਕਿੱਥੇ? ਉਹ ਰਹਿਣ ਦੇ ਫਿਰ, ਹੁਣ ਜੇ ਜੋੜਤਾ ਤੂੰ
ਹੁਣ ਜੋੜਤਾ ਮੈਂ।
ਜੋੜਤਾ, ਬਸ ਠੀਕ ਆ,
ਹਾਂ ਮਾਮਾ ਦੀ ਕੁੜ ਉੱਪਰ ਤੜੇ।
ਬਸ ਠੀਕ ਆ, ਇਹਨੂੰ ਖੜਾ ਦੇ ਇੱਥੇ। ਆਹ ਦੇ ਬੇਲਾ ਦੇਖ ਕੀ ਦੇਖੀ ਜਾਂਦਾ ਬੇਲਾ, ਤੇ ਗੱਡੀ ਨੂੰ ਦੇਖੀ ਜਾਂਦਾ, ਇਹਨੇ ਆ ਜਾਣਾ ਹੁਣ, ਦੇਖੀ ਚੱਲ।
ਹੁਣੇ ਮੇਰੇ ਗੱਦੇ ਤੋਂ ਉੱਪਰ ਹੀ ਚੜ ਕੇ ਬਹਿ ਜਾਊਗਾ।
ਹਾਂ
ਮੈਂ ਇਹਨੂੰ ਚਾਕੂ ਦੂੰਗਾ, ਇਹ ਉੱਪਰ ਨਿਕਲੂਗੀ।
ਹੈਂ,
ਇਹਦੇ ਤੇ ਮੈਂ ਬੈਠੂੰਗਾ, ਇਹਦੇ ਤੋਂ ਤੀ ਨਿਕਲੂਗੀ। ਕੁਛ ਨਹੀਂ ਹੈ।
ਓਏ ਓਏ ਓਏ, ਚਾਚਾ ਵੱਡੂ ਓਏ, ਹੱਥ ਨਾ ਨਾ ਦੇ।
ਮਾਮਾ ਤੂੰ ਹੱਥ ਲਾ।
ਆ ਦੇ, ਇਹ ਕਹਿੰਦਾ, ਇਹ ਕਹਿੰਦਾ ਮੈਨੂੰ ਵੀ ਚਾਹ ਪਿਆ।
ਮਾਮਾ, ਇਹਨੇ ਪੀਣੀ ਆ ਹੈ, ਮੈਂ ਦੇ ਦੋ।
ਆ ਦੇ, ਪੀਣੀ ਹੈ ਨੇ ਬੇਲਾ? ਬੇਲਾ ਚਾਹ ਪੀਣੀ ਆ ਓਏ?
ਮੈंने ਚਾਹ ਪੀਣੀ।
ਪੁੱਛ ਇਹਨੂੰ, ਇਹਨੂੰ ਪੁੱਛ।
ਇਹਨੂੰ ਮੈਂ ਕੁੱਤਾ, ਇਹ ਮੇਰੇ ਗ- ਇਹ ਮੇਰੇ ਗੱਦੇ ਖਾਣਾ
ਨਹੀਂ, ਇਹਨੂੰ ਪੁੱਛ, ਇਹਨੂੰ ਪੁੱਛ ਚਾਹ ਪੀਊਗਾ ਘੁੱਟ ਕ?
ਹੈ। ਚਾਹ ਪੀਊਂਗਾ ਕੁੱਟ ਕੇ।
ਓਏ ਆ ਸਾਡਾ ਓਏ ਲਾਂਡ ਯਾਰ, ਤੂੰ ਪੰਗੇ ਪੰਗੇ ਵਾਲੇ।
ਪੀਓ। ਮੈਂ ਗੱਦੀ ਤੇ ਪਾਣਾ ਹੋ।
ਆ ਲੈ ਬਹਿ ਗਿਆ। ਓਏ ਇਹਦਾ ਘਰ ਆ ਇਹ, ਇਹਦਾ ਘਰ ਆ ਬੇਲੇ ਦਾ।
ਹਾਂ, ਕੀ ਇਹ?
ਆਹਾ, ਤੂੰ ਗੱਡੀ 'ਚ ਪਾਈ ਜਾਂਦਾ ਇਹਨੂੰ, ਗੱਡੀ 'ਚ ਨਹੀਂ ਆਉਣਾ ਇਹਨੇ।
ਨਹੀਂ, ਇਹ ਇੱਥੇ ਪੈਂਦੀ ਆ।
ਇੱਥੇ।
ਇਹ ਛੱਤ ਬਣਾਤੀ ਹੁਣ ਤੂੰ ਇਹਦੀ?
ਹਾਂ।
ਹੈਂ?
ਹਾਂ।
ਚਾ ਬੱਸ ਕਰ, ਟੁੱਟ ਜਣੀਆਂ ਗੱਡੀ।
ਇਹ
ਉਹ ਗੱਡੀ ਟੁੱਟ ਜਣੀਆਂ ਅੰਦਰੋਂ। ਉਹ ਦੇ ਉਹ ਦੇ ਕਿਉਂ?
ਮੈਂ ਦੰਦਾ ਰੱਖ।
ਇਹ ਕੀ ਕਰਨਾ ਦੰਦਾ ਗੱਡੀ 'ਚ?
ਇਹ ਗੱਡੀ 'ਚ ਰੱਖਦਾ ਆ।
ਕਾਹਤੋਂ? ਕਿਹਨੂੰ ਕੁੱਟਣਾ?
ਹਾਂ।
ਕਿਹਨੂੰ ਕੁੱਟਣਾ ਤੂੰ? ਜਿਹੜਾ ਤੈਨੂੰ ਛੇੜੂ ਉਹਨੂੰ ਕੁੱਟੇਗਾ?
ਹਾਂ।
ਹਾਂ।
ਮੈਂ ਇੱਥੇ ਰੱਖਦਾ ਆ, ਮੈਨੂੰ ਮੈਨੂੰ ਲੋੜ ਚਾਹੀਦੀ ਆ।
ਲੋੜ ਪੈਂਦੀ ਆ?
ਹਾਂ।
ਕਾਹਤੋਂ ਕਾਹਤੋਂ ਲੋੜ ਪੈਂਦੀ ਆ? ਬੰਦੇ ਲੜ ਪੈਂਦੇ ਆ ਤੇਰੇ ਨਾਲ?
ਹਾਂ।
ਬੰਦੇ ਲੜ ਪੈਂਦੇ ਆ?
ਹਾਂ, ਉਹਨੇ ਉਹਨਾਂ ਨੇ ਕੁੱਟਦੇ।
ਉਹਨਾਂ ਨੂੰ ਕੁੱਟਣਾ?
ਹਾਂ।
ਡੰਡੇ ਨਾਲ ਹੈ?
ਹਾਂ, ਦਿੰਦੇ ਨਾ।
ਠੀਕ ਆ। मैं तुझको नहीं छोड़ूंगा रे, नहीं छोड़ूंगा रे। भाग भाग ਤੂੰ ਭਾਗ।
ਨੀ ਹੋਰ ਨੂੰ ਡਰਾਵੇ ਹਥਿਆਰ ਦੇ, ਪੁੱਤ ਖੇਡ ਕੇ ਖਿਡੌਣੇ ਅਸੀਂ ਤੋੜ ਤੇ। ਜਦੋਂ ਅਸੀਂ ਬਦਮਾਸ਼ੀ ਕੀਤੀ ਸੋਹਣਿਆ, ਸਾਡਾ ਰੱਖਿਆ ਹੁੰਦਾ ਸੀ ਡੈਸ਼ਬੋਰਡ ਤੇ। ਹੋ ਕਾਨਪੁਰੇ ਤੋਂ ਸਪੈਸ਼ਲ ਮੰਗਾਇਆ ਸੀ, ਮਾੜੇ ਬੰਦੇ ਨੂੰ ਨਾ ਕਦੇ ਦਬਕਾਇਆ ਸੀ। ਜਿਹੜੇ ਚੱਕਦੇ ਸੀ ਅੱਤ ਪਾਉਂਦੇ ਖੱਪ ਸੀ, ਫਿਰ ਸਿੱਧਾ ਕਰ ਹਿੱਕ ਨਾਲ ਲਾਇਆ ਸੀ। ਉਹ ਅੱਜ ਵੀ ਉਹ ਚਰਚਾ ਚ ਕਾਂਡਿਆ, ਬੰਦਾ ਮਾਰਿਆ ਸੀ ਮੋਗੇ ਵਾਲੇ ਰੋਡ ਤੇ। ਜਦੋਂ ਅਸੀਂ ਬਦਮਾਸ਼ੀ ਕੀਤੀ ਸੋਹਣਿਆ, ਸਾਡਾ ਰੱਖਿਆ ਹੁੰਦਾ ਸੀ ਡੈਸ਼ਬੋਰਡ ਤੇ। ਓਏ ਵਾਹ ਜੀ ਵਾਹ, ਵਾਹ ਜੀ ਵਾਹ।